ਦੇਖੋ ਕਿਵੇਂ ਹੋਈ ਗ੍ਰੀਨ ਸਿਟੀ ਨਾਂ ਦੇ ਪ੍ਰੋਜੈਕਟ ਦੀ ਸ਼ੁਰੂਆਤ ਕੀ ਹੈ ਇਸ ਦੇ ਖਾਸ ਮੰਤਵ ਕੀ ਸੁਨੇਹਾ ਦਿੰਦਾ ਤਾਂ ਬਿਲਕੁਲ ਖੰਨਾ ਦੇ ਵਿੱਚ ਗ੍ਰੀਨ ਸਿਟੀ ਨਾਂ ਦੇ ਪ੍ਰੋਜੈਕਟ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ ਇਸ ਪ੍ਰੋਜੈਕਟ ਦਾ ਮੰਤਵ ਸ਼ਹਿਰ ਅੰਦਰ ਹਰਿਆਲੀ ਵਧਾਉਣਾ ਹੈ ਇਸ ਪ੍ਰੋਜੈਕਟ ਦੀ ਸ਼ੁਰੂਆਤ ਖੰਨਾ ਦੇ ਵਿਧਾਇਕ ਤਰਨਪੀਤ ਸੌਨ ਨੇ ਬੂਟੇ ਲਗਾ ਕੇ ਕੀਤੀ ਹਾਲਾਂਕਿ ਵਿਧਾਇਕ ਨੇ ਕਿਹਾ ਕਿ ਕੋਈ ਵੀ ਕੰਮ ਹੋਵੇ ਉਹ ਬਿਨਾਂ ਜਨਤਾ ਦੇ ਸਹਿਯੋਗ ਕੋਈ ਵੀ ਮੁਹਿਮ ਪੂਰੀ ਨਹੀਂ ਹੋ ਸਕਦੀ ਅਸੀਂ ਸ਼ਹਿਰ ਨੂੰ ਹਰਾ ਭਰਾ ਬਣਾਉਣ ਲਈ ਵਚਨਬੱਧਾ ਉੱਥੇ ਇਸ ਮੌਕੇ ਮੌਜੂਦ ਖੰਨਾ ਨਗਰ ਕਾਉਂਸਲ ਦੇ ਈਓ ਚਰਨਜੀਤ ਸਿੰਘ ਨੇ ਕਿਹਾ ਕਿ ਸ਼ਹਿਰ ਨੂੰ ਹਰਾ ਭਰਾ ਬਣਾਉਣ ਲਈ ਗ੍ਰੀਨ ਸਿਟੀ ਪ੍ਰੋਜੈਕਟ ਤਹਿਤ 5000 ਬੂਟਾ ਲਗਾਇਆ ਜਾ ਚਾਹ ਜਿਸ ਦੀ ਸ਼ੁਰੂਆਤ ਵਿਧਾਇਕ ਤਰਨਪੀਰ ਸੌਰਵਲੂਕੀਤੀ ਕੀ ਹੈ ਸਭ ਤੋਂ ਪਹਿਲਾਂ ਧੰਨਵਾਦ মিডিਆ ਦਾ ਤੁਸੀਂ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਅੱਜ ਐਡੀ ਵੱਡੀ ਤਾਦਾਦ ਦੇ ਵਿੱਚ ਕਵਰੇਜ ਕਰਨ ਲਈ ਪਹੁੰਚੇ ਹੋ ਮੈਂ ਧੰਨਵਾਦ ਕਰਦਾ ਹੱਥ ਜੋੜ ਕੇ ਸਭ ਤੋਂ ਪਹਿਲਾਂ ਆਪਣੇ ਖੰਨੇ ਦੀ ਮਹਾਨ ਜਨਤਾ ਦਾ ਕਾਰਨ ਕੀ ਹੈ ਹਮੇਸ਼ਾ ਸੰਗਤ ਮਹਾਨ ਹੁੰਦੀ ਹੈ ਸੰਗਤ ਤੋਂ ਬਿਨਾ ਇਨਸਾਨ ਕੁਝ ਵੀ ਨਹੀਂ ਤੁਸੀਂ ਦੇਖਿਆ ਹੋਊਗਾ ਹਰ ਚੋਣਾਂ ਦੇ ਵਿੱਚ ਖੰਨੇ ਨੇ ਬਾਦ ਚੜ ਕੇ ਜੋ ਮੇਰਾ ਸਾਥ ਦਿੱਤਾ ਮੈਂ ਇਸ ਗੱਲ ਹੀ ਹਮੇਸ਼ਾ ਧੰਨਵਾਦੀਆਂ ਔਰ ਮੇਰਾ ਉੱਤਰਦਾਇਤੋ ਬਣਦਾ ਸੀ ਮੇਰਾ ਫਰਜ਼ ਬਣਦਾ ਸੀ ਖੰਨੇ ਨੂੰ ਉਹਦੇ ਬਦਲੇ ਦੇ ਵਿੱਚ ਆਪਾਂ ਕੁਛ ਨਾ ਕੁਛ ਵਧੀਆ ਦਈਏ ਸੋ ਅੱਜ ਪੂਰੇ ਪ੍ਰਸ਼ਾਸਨ ਦੇ ਨਾਲ ਨਾਲ ਲੜ ਕੇ ਪੂਰੀ ਟੀਮ ਨੇ ਨਾਲ ਨਾਲ ਕੇ ਸਾਰੇ ਮਹਿਕਮਿਆਂ ਦੀ ਮਦਦ ਦੇ ਨਾਲ ਸਾਡੇ ਦਾ ਨਗਰ ਕੌਂਸਲ ਦੇ ایਓਪੀ ਖੜੇ ਨੇ ਆਪਾਂ ਇੱਕ ਖੰਨੇ ਦੇ ਵਿੱਚ ਗ੍ਰੀਨ ਡਰਾਈਵ ਸ਼ੁਰੂ ਕੀਤੀ ਹੈ ਔਰ ਇਹਦੇ ਲਈ ਅਸੀਂ 100 100 ਮੀਟਰ ਦੇ ਫੈਚ ਬਣਾਣੇ ਸ਼ੁਰੂ ਕਰਤੇ ਪਹਿਲਾ ਅਸੀਂ 100 100 ਮੀਟਰ ਦੇ ਚਾਰ ਜਾਂ ਪੰਜ ਜਿਹੜੇ ਇਹ ਅਸੀਂ ਫੱਚ ਜਿਉ ਕਿ ਮਿਲਟਰੀ ਗਰਾਊਂਡ ਖੰਨੇ ਦੇ ਨਾਲ ਨਾਲ ਨੇ ਅਸੀਂ ਇਹ ਮੇਨਟੇਨ ਕਰਨ ਜਾ ਰਹੇ ਹਾਂ ਇਹਦੇ ਨਾਲ ਨਾਲ ਫਿਰ ਅਸੀਂ ਇਹਦਾ ਪੂਰਾ ਇੱਕ ਬਲੂਪ੍ਰਿੰਟ ਤਿਆਰ ਕਰ ਲਿਆ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਇਧਰ ਗ੍ਰੀਨ ਬੈਲਟ ਲਈ ਆ ਇੱਕ ਪੂਰੇ ਆ ਪਿੱਛੇ ਤੁਸੀਂ ਟ੍ਰੀਜ਼ ਦੇਖ ਸਕਦੇ ਹੋ ਅਸੀਂ ਬੇਬੀ ਟ੍ਰੀਜ਼ ਲੈ ਕੇ ਆਏ ਆ ਇਹ ਹੁਣ ਸਾਰੇ ਉਰੇ ਪਲਾਂਟ ਹੋ ਜਾਣੇ ਨੇ ਅਸੀਂ ਉਰੇ ਘਾਹ ਲਾ ਰਹੇ ਹਾਂ ਬਹੁਤ ਵਧੀਆ ਟੌਪ ਕੁਆਲਿਟੀ ਦਾ ਘਾਹ ਲੱਗੂਗਾ ਔਰ ਜਿਹੜਾ ਤੁਸੀਂ ਇਧਰਲੇ ਪਾਸੇ ਪੁਲ ਦੇਖ ਰਹੇ ਹੋ ਇਹ ਪੁੱਲ ਦੇ ਨਾਲ ਜਿਹੜੀ ਟੇਪਰ ਵਾਲੀ ਮਿੱਟੀ ਆ ਇਹ ਟੇਪਰ ਵਾਲੀ ਮਿੱਟੀ ਤੇ ਬਹੁਤ ਸੋਨਾ ਘਾਹ ਲਾ ਕੇ ਔਰ ਮਾਲੀ ਇਹਦੀ ਕਟਿੰਗ ਕਰਨਗੇ ਔਰ ਇਹ ਅਸੀਂ ਜਿਹੜੇ ਫੁੱਲਾਂ ਵਾਲੇ ਬੂਟੇ ਹੋਣਗੇ ਫੁੱਲਾਂ ਵਾਲੇ ਬੂਟੇ ਲਾਵਾਂਗੇ ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਇਸ ਸਮੇਂ ਖੜੇ ਆ ਜਿਹੜੀ ਇਹ ਬੈਲਟ ਤਿਆਰ ਕਰ ਰਹੇ ਆ ਅਸੀਂ ਗ੍ਰੀਨ ਬੈਲਟ ਔਰ ਇਹ ਅਸੀਂ ਜਿਹੜੇ ਡੇਟ ਦੇ ਬੂਟੇ ਹੁੰਦੇ ਨੇ ਡੇਟ ਬੂਟੇ ਲਾਵਾਂਗੇ ਜਿਵੇਂ ਤੁਸੀਂ ਵਿਕਸਿਤ ਵੱਡੇ ਵੱਡੇ ਸ਼ਹਿਰਾਂ 'ਚ ਦੇਖੇ ਹੋਣੇ ਨੇ ਵੀ ਜਦੋਂ ਆਪਾਂ ਕਿਸੇ ਵੱਡੀ ਰੋਡ ਤੇ ਜਾਂਦੇ ਆ ਉੱਥੇ ਤੁਸੀਂ ਦੇਖ ਸਕਦੇ ਹੋ ਛਾਇਆਦਾਰ ਰੰਗ-ਬਰੰਗੇ ਫੁੱਲਾਂ ਵਾਲੇ ਬੂਟੇ ਲੱਗੇ ਹੁੰਦੇ ਨੇ ਵੱਡੇ ਪੇੜ ਲੱਗੇ ਹੁੰਦੇ ਨੇ ਜਿਹੜੇ ਆਪਣੇ ਰੁੱਤ ਦੇ ਹਿਸਾਬ ਨਾਲ ਜਿਵੇਂ ਜਿਵੇਂ ਰੁੱਤਾਂ ਆਂਦੀਆਂ ਉਹਨਾਂ 'ਚ ਫੁੱਲ ਖਿੜਦੇ ਨੇ ਚੰਗੇ-ਚੰਗੇ ਰੰਗ ਹੁੰਦੇ ਨੇ ਉਸ ਤਰੀਕੇ ਦਾ ਯਾਨੀ ਕਿ ਅਸੀਂ ਇਹ ਡਿਜ਼ਾਈਨ ਕੀਤਾ ਔਰ ਤੁਸੀਂ ਆਉਣ ਵਾਲੇ ਕਿਉਂਕਿ ਇਹ ਮੌਸਮ ਹੈ ਇਸ ਮੌਸਮ ਦੇ ਵਿੱਚ ਲਾਏ ਹੋਏ ਬੂਟੇ ਲਾਏ ਹੋਏ ਫੁੱਲ ਨੇ ਜਿਹੜੇ ਉਹ ਬਹੁਤ ਜਲਦੀ ਫੁੱਲਤ ਹੁੰਦੇ ਨੇ ਹੁਣੇ ਮੌਸਮ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਜਾਓ ਇਹ ਜਿਹੜਾ ਸਾਡਾ ਖੰਨਾ ਹੈ ਇਹ ਬਹੁਤ ਸੋਹਣਾ ਤੇ ਸਭ ਨੂੰ ਸੁੰਦਰ ਦੇਖਣ ਨੂੰ ਮਿਲੂਗਾ ਜੀ ਸਰ ਜਿਹੜਾ ਅੱਜ ਡਰਾਈਵ ਸ਼ੁਰੂ ਹੋਇਆ ਨਗਰ ਕੌਂਸਲਾ ਕੀ ਰੋਡਾਂ ਦੇ ਵਿੱਚ ਜੋ ਅੱਜ ਮਾਨਜੋਗ ਐਮਐਲਏ ਸਾਹਿਬ ਵੱਲੋਂ ਅੱਜ ਇਹ ਜਿਹੜੀ ਗ੍ਰੀਨ ਸਿਟੀ ਖੰਨਾ ਦੀ ਸ਼ੁਰੂਆਤ ਕੀਤੀ ਗਈ ਆ ਸਾਡੇ ਮਾਨਜੋਗ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਉਹਨਾਂ ਵੱਲੋਂ ਸਾਨੂੰ ਟਾਰਗੇਟ ਦਿੱਤਾ ਗਿਆ ਵੀ ਜਿਹੜਾ ਖੰਨਾ ਨਗਰ ਕੌਂਸਲ ਨੇ 5000 12 ਤਰੀਕ ਤੱਕ ਗੁੱਟਾਲ ਗਵਾਣਾ ਵਾ ਤੇ ਇਸ ਸਬੰਧੀ ਅਸੀਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਉਹਨਾਂ ਵੱਲੋਂ ਸਾਨੂੰ ਕਾफी ਅੱਲਾਸ਼ੇਰੀ ਦਿੱਤੀ ਗਈ ਜੋ ਕਿ ਅਸੀਂ ਇਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਬਜਟ ਵੀ ਪਾਸ ਕਰਵਾ ਲਿਆ ਹੈ ਤੇ ਮੈਂ ਆਪਣੇ ਸਾਰੇ ਬੰਦੇ ਇਹਨਾਂ ਤੇ ਜਗ੍ਹਾ ਕੰਮ ਕਰਨ ਵਾਸਤੇ ਡਿਪਲੂਟ ਕਰ ਦਿੱਤੇ ਗਏ ਨੇ ਜੋ ਐਮਐਲਏ ਸਾਹਿਬ ਨੇ ਦੱਸਿਆ ਗਿਆ ਵੀ 2 ਮਹੀਨੇ ਵਿੱਚ ਸ਼ਹਿਰ ਦੀ ਨਵਾਰ ਬਦਲ ਦਿੱਤੀ ਜਾਊਗੀ ਇਸ ਵਿੱਚ ਨਗਰ ਕੌਂਸਲ ਦਾ ਪੂਰਾ ਪੂਰਨ ਪੂਰਨ ਸਹਿਯੋਗ ਹੋਊਗਾ ਇੱਕ ਯੂਜ਼ਰ ਦੇਖਣ ਨੂੰ ਆਇਆ ਵੀ ਪੌਦੇ ਲੱਗ ਜਾਂਦੇ ਪਰ ਬਾਜੋ ਸੰਭਾਲਣੀ ਹੁੰਦੀ ਹੈ ਕਿ ਐ ਸੰਭਾਲ ਲਈ ਵੀ ਕੋਈ ਸਪੈਸ਼ਲ ਕਦਮ ਚੁੱਕੇ ਜਾਣੀ ਨਹੀਂ ਬਿਲਕੁਲ ਸਾਡੇ ਨਾਲ ਜੀ 10 ਮਾਲੀ ਅਸੀਂ ਇਹ ਡੀਟੀ ਰੋਡ ਦੇ ਉੱਪਰ ਡਿਪਲੋਮੇਟ ਕੀਤੇ ਨੇ ਜਿਹੜੇ ਕੀ ਉਹਦੀ ਦੇਖਰੇਖ ਕਰਨਗੇ ਬਾਕੀ ਸਮੇਂ ਸਮੇਂ ਮੁਤਾਬਕ ਇਹਨਾਂ ਦੀ ਉੱਪਰ ਉੱਚ ਅਫਸਰ ਵੀ ਚੈਕਿੰਗ ਕਰਦੇ ਰਹਿਣਗੇ